ਬਾਬਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਰੀਕ ਓਏ।
ਗੁਰਮੁਖ ਪਰਿਵਾਰਾਂ ਵੱਲੋਂ ਪੜਾਅ ਤੇ
ਬੜਾ ਬਲੌਗ ਬਹੁਤ ਚੱਲੂ, ਤੂੰ ਨਾ ਉੱਥੇ ਨਾਲ ਚੱਲ ਮਾੜਾ ਮੋਟਾ।
ਬਾਈ ਤੁਸੀਂ ਸਾਫਾ ਬਹੁਤ ਬੰਨਦੇ ਹੋ, ਤੁਹਾਡੀ ਕੈਨੇਡਾ 'ਚ ਬਹੁਤ ਮੰਗ ਆ।
ਹੱਥ 'ਚ ਨਾ ਛੱਡਿਆ ਕਰ ਬਲੌਗ, ਤਾਂ ਵੀ ਨਹੀਂ ਚੱਲਦਾ ਜਿਵੇਂ ਤੂੰ।
ਐ ਕਾ ਹੁਣ ਦੋ ਸਾਲ ਹੋਏ, ਇਕੱਠ ਬਹੁਤ ਹੁੰਦਾ ਸੰਗਤ ਦਾ।
ਅਮਨ ਕੈਨੇਡਾ ਆਨੰਦ ਲੈਂਦਾ ਹੋਇਆ ਨਗਰ ਕੀਰਤਨ ਪੰਨੀ ਵਾਲੇ ਦਾ ਵਿਦੇਸ਼ ਤੋਂ।
ਲੈ ਵੀ ਚਲਾ ਚਲਾ ਵੀ।
ਲੋ ਇਹ ਮੁੰਡਾ ਪਟਾਕਿਆਂ ਦਾ ਬਹੁਤ ਸ਼ਰਾਰਤੀ ਆ।
ਤੱਕੂਗਾ ਯਾਰ, ਯਾਰ ਨੇ ਤੱਕਣਾ।
ਚੱਲ ਪਰੇ ਨੂੰ ਸਿੱਟ ਤੇ ਟਕੋਲੋ ਪਿੱਛੇ ਮਾੜਾ ਜਿਹਾ ਯਾਰ ਸਕਰੀਨ ਤੋਂ।
ਉਹ ਪਹਿਲਾਂ ਬਈ ਜਿੰਨੇ ਵੀ ਮੁੰਡੇ ਆ ਨਾ ਉਹਨਾਂ ਦੇ ਪੱਗਾਂ ਬੰਨੋ, ਗੋਰੇ ਦੇ ਬਣਾਓ। ਓਏ ਵਿਸ਼ੂ, ਗੋਰੇ ਦੇ ਪੱਗ ਬਣਾਓ ਪਹਿਲਾਂ। ਸਾਨੂੰ ਰੈਗੂਲਰ ਚ ਪਨੀਰ ਪਾ ਕੇ ਦਿੰਦਾ। ਕੀ ਹਾਲ ਆ? ਇਹ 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 ਨਾ ਬਾਈ ਜੀ, ਇਹ ਦੋ ਬੱਚਿਆਂ ਦਾ ਪਿਓ ਆ।
ਬਬਲਾ ਬਹੁਤ ਲੁੱਕ ਚ ਆ ਬਈ।
ਇੱਕ ਟੋਕਰਾ ਤੇ ਇੱਕ ਬਾਲਟੀ।
ਬਬਲੇ ਬਈ ਪਹਿਲੇ ਵਾਰੀ ਪੱਗ ਬੰਨੀ ਆ?
ਹਾਂ ਬਈ।
ਤੇ ਸਿੱਟ ਕਿੰਨਵਾਂ ਰਾਉਂਡ ਆ ਜੀ?
ਪਹਿਲੇ ਹੀ ਹੈ ਬਈ।
ਪਹਿਲਾ ਇਹ ਗਰਮ ਜੀ ਦੋ ਹੀ ਇਹਨੂੰ ਪ੍ਰਸ਼ਾਦਾ ਦੋ ਹੀ ਗਰਮ ਆ।
ਉਹ ਇੱਕ ਟੋਕਰਾ ਬਾਲਟੀ ਉਧਰ ਰੱਖੇ ਪਏ ਬਾਈ ਯਾਰ।
ਇਹ ਪਹਿਲੇ ਰਾਉਂਡ ਜੀ ਫਤਿਹ ਕਰ ਰਹੇ ਨੇ।
ਸੇਠ ਜੀ, ਸੇਠ।
ਹੈਲੋ। ਇਹ ਬਹੁਤ ਹੀ ਨਾਮੀ ਖਿਡਾਰੀ।
ਪਿੰਡ ਪੰਨੀ ਵਾਲਾ ਫੱਤਾ।
ਤੇ ਪੱਗ ਤੁਹਾਡੇ ਬਹੁਤ ਸੋਹਣੀ ਲੱਗ ਰਹੀ ਹੈ ਜੀ, ਪਰ ਟਰੱਕ ਵਾਲੇ ਨੇ ਕੱਲ ਖੋਲ ਦੇਣੀ ਸੀ।
ਕਲੀਅਰ ਕਰ ਹੀ ਲੈਨੇ।
ਕਬੱਡੀ ਖਿਡਾਰੀ।
ਮੈਨੂੰ ਲੱਗਦਾ ਪਟਿਆਲੇ ਤੋਂ ਆਇਆ। ਸਤਿ ਸ੍ਰੀ ਅਕਾਲ ਜੀ। ਇਹ ਵਲੌਗ ਦੇ ਵਿੱਚ ਆ ਰਹੇ ਆ ਹਰਮਨ ਭੁੱਲਰ ਜੀ।
ਕੀ ਹਾਲ ਹੈ ਜੀ?
ਬਬਲੇ ਬਾਈ, ਦੁੱਧ ਦੀ ਸੇਵਾ ਚੱਲ ਰਹੀ ਹੈ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ।
ਪੂਰਾ ਨਹੀਂ ਆਇਆ ਯਾਰ।
ਪੂਰਾ ਤੁਹਾਨੂੰ ਨਹੀਂ ਪੂਰਾ ਕਰ ਸਕਦੇ ਅਸੀਂ।
ਕਿਉਂ ਨਹੀਂ ਆਏ ਜੀ ਬਾਈ ਯਾਰ?
ਕਿਉਂ ਜੀ?
ਹੋਰ
ਬੱਸਾਂ ਨੂੰ ਤਾਂ-
ਪਿਛਲੇ ਸਾਲ ਵੀ ਤੁਸੀਂ ਇਦਾਂ ਹੀ ਕੀਤਾ ਸੀਗਾ ਜੀ। ਤੁਹਾਡਾ ਯੋਗਦਾਨ ਕਿੰਨਾ ਕੁ ਜੀ?
ਅਹ ਬਾਈ ਅਸੀਂ ਪਾਇਆ ਸੀ ਪੰਜ ਸੌ।
ਲਿਸਟ ਤੇ ਤੁਹਾਡਾ ਨਾਮ ਹੈ ਨਹੀਂ ਜੀ।
ਅਸੀਂ ਗੁਪਤ ਦਾਨ ਦਿੱਤਾ ਸੀਗਾ ਜੀ।
ਏ ਨਹੀਂ ਲੱਗੀ ਬਬਲਾ, ਮਿਸ ਆ। ਓਏ ਆ ਗਿਆ ਬਬਲੇ ਦੇ ਪੜਾਕੇ ਮਿਸ ਚੱਲ ਰਹੇ ਇੱਕ ਵਾਰੀ। ਪੈ ਪੈਰਾਂ ਸੱਟ ਆਈ ਮੇਰੇ। ਇੱਧਰ ਸਿੱਟੂਗਾ ਇਹ। ਬਬਲਾ ਬਬਲ ਲੱਗ ਪਿਆ ਬਈ ਬਬਲੇ ਦੇ। ਏ ਬਬਲੇ ਏ। ਚੱਲ ਚੱਲ, ਚਲਾ ਦੇ ਯਾਰ। ਮੈਂ ਮੁੰਡਾ ਮੁਲਾਜ਼ਮ
ਵਾਟਰ ਬਾਕਸ ਬੈਗ ਵਿੱਚ।
ਬਹੁਤ ਸੋਹਣਾ। ਪਿੱਕ ਵੀ ਲੈ ਲਗੇ। ਇੱਕ ਮਿੰਟ ਖੜੋ ਖੜੋ। ਲਿਓ ਵੀ ਆ ਕੇਲੇ ਆ ਗਏ। ਵਾਹਿਗੁਰੂ ਜੀ।
ਲੈ ਲਾ।
ਵਿਟਾਮਿਨ ਕੱਦ ਵਧਣ ਦੀ ਦਵਾਈ ਲੈ ਰਿਹਾ ਇਹ।
ਕੱਦ ਵਧਣ ਤੇ ਕੇਲੇ ਵਧਣੇ ਵਧਾਉਣਗੇ। ਲਓ ਜੀ ਲਓ।
ਇਹਨਾਂ ਨੇ ਇੱਕ ਵਾਰੀ ਬ੍ਰੈਡ ਮੈਨੂੰ ਸੀਰੇ ਉਡਾ ਦਿਆ, ਮੁੜ ਕੇ ਦੇ ਨਹੀਂ ਮੈਂ ਕਿਹਾ ਗਾਂਹ ਵੀ ਲੰਗਰ ਛਕਣਾ ਉਹਨਾਂ ਕੇ ਬਸ ਹਿਸਾਬ ਨਾਲ ਖਾ ਲੈ।
ਕੀ ਆਖਰ ਸੀ ਯਾਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪਾਏ ਦਾ ਜਾਂ ਤਿਸ ਭਾਵੇ ਸਤਿਗੁਰ ਮਿਲਾਏ, ਜਾਂ ਤਿਸ ਭਾਵੇ ਤਾਂ ਮਨ ਵਸਾਏ। ਆਪਣੇ ਭਾਣੇ ਸਦਾ ਰੰਗ ਰਾਤਾ, ਭਾਣੇ ਮਨ ਵਸਾਇਂਦਾ। ਮਨ ਹਰ ਕਰਮ ਕਰੇ ਸੋ ਛੀਜੈ, ਬਹੁਤੀ ਝੂਠ ਕਰੇ ਨਹੀਂ ਪੀਜੈ। ਲਿਖਿਆ ਰਾਤੇ ਦੁੱਖ ਕਮਾਵੈ, ਦੁੱਖੇ ਦੁੱਖ ਸਮਾਈਦਾ। ਗੁਰਮੁਖ ਹੋਵੇ ਸੋ ਸੁਖ ਕਮਾਏ, ਮਰਨ ਜੀਵਨ ਕੀ ਖੁਸ਼ੀ ਪਾਏ। ਮਰਨ ਜੀਵਨ ਜੋ ਸੰਗ ਕਰ ਜਾਣੈ ਸੋ।